ਮੈਂ ਸਰਬੰਸੰਗ ਪਦੇਤ ਕਿਸਾਨ ਮਿਹਨਤ ਕਰ ਕਮੇਟੀ ਪੰਜਾਬ ਤੋਂ ਕੇਐਮਐਮ ਦੀਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਜਿਹੜਾ ਅਨਾਉਂਸਮੈਂਟ ਕੀਤੀ ਸੀ ਪਰਸੋ ਦੀ ਮੀਟਿੰਗ ਤੋਂ ਬਾਅਦ ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੜ ਪ੍ਰਭਾਵਿਤ ਖੇਤਰਾਂ ਲਈ ਕੁਜਰੈਤਾ ਦਾ ਐਲਾਨ ਕੀਤਾ ਗਿਆ ਜਿਹੜਾ ਰੇਤ ਤੇ ਮਿੱਟੀ ਵੇਚਣ ਦਾ ਅਧਿਕਾਰ ਕਿਸਾਨ ਨੂੰ ਦਿੱਤਾ ਗਿਆ ਇਹ ਸਾਡੀ ਮੰਗ ਸੀ ਕਿਸਾਨਾਂ ਦੀ ਮੰਗ ਸੀ ਇਹ ਵਧੀਆ ਫੈਸਲਾ ਹੈਗਾ ਪਰ 15 ਨਵੰਬਰ ਦੀ ਡੇਟ ਇਹ ਸ਼ਰਤ ਲਾਪਣਾ ਠੀਕ ਨਹੀਂਗਾ ਹੋ ਸਕਦਾ 15 ਨਵੰਬਰ ਤੱਕ ਪਾਣੀ ਨਾ ਨਿਕਲੀ ਨੀਵੇਂਥਾ ਮਤੋਂ ਇਹ ਤੋਂ ਬਾਅਦ ਵੀ ਕਿਸਾਨਾਂ ਨੂੰ ਰੇਤ ਤੇ ਮਿੱਟੀ ਵੇਚ ਦਾ ਅਧਿਕਾਰ ਦਿੱਤਾ ਜਾਣਾ ਚਾਹੀਦਾ ਵਾ ਇਹਦੇ ਨਾਲ ਦੀ ਨਾਲ ਜਿਹੜਾ ਫਸਲਾਂ ਵਾਸਤੇ 20000 ਰੁਪਇਆ ਪ੍ਰਤੀ ਏਕੜ ਮਾਪਦਾਰ ਦੇਣ ਦਾ ਫੈਸਲਾ ਕੀਤਾ ਗਿਆ ਵਾ ਇਹ ਨਾ ਕਾਫੀ ਆ ਔਰ ਅਸੀਂ 70000 ਰੁਪਏ ਮਾਪਜੇ ਦੀ ਪ੍ਰਤੀ ਏਕੜ ਦੀ ਮੰਗ ਕਰਦੇ ਹਾਂਗੇ ਇਹਦੇ ਨਾਲ ਦੀ ਨਾਲ ਇੱਥੇ ਮਜ਼ਦੂਰਾਂ ਦਾ ਕੋਈ ਜ਼ਿਕਰ ਤੱਕ ਨਹੀਂ ਕੀਤਾ ਸਾਰਾ ਪਿੰਡ ਦਾ ਮਜ਼ਦੂਰ ਨੇ ਕਿੱਥੇ ਜਾਣਾ ਉਸ ਦਾ ਨਾਂ ਤੱਕ ਨਹੀਂ ਲਿਆ ਗਿਆ ਔਰ ਜਦੋਂ ਪ੍ਰਧਾਨ ਮੰਤਰੀ ਦੌਰਾ ਕਰਨ ਆ ਰਹੇ ਨੇ 20000 ਅਰੇ ਤੋਂ ਕਾਹ ਦੇ ਕੇਂਦਰ ਮਤ ਦੇਂਦਾ ਤੁਸੀਂ ਕਿੰਨਾ ਦੇ ਸਕਦੇ ਹੋ ਪ੍ਰਤੀ ਏਕੜ ਇਹਦੀ ਗੱਲ ਨਹੀਂ ਹੋਈ ਹੈਗੀ ਔਰ ਇਹਦੇ ਨਾਲ ਨਾਲ ਫਸਲਾਂ ਵਿੱਚ ਗੰਨਾ ਇਹ ਤੋਂ ਕਾਹ ਮੱਕੀ ਸਬਜ਼ੀਆਂ ਉਹਦਾ ਕੋਈ ਜ਼ਿਕਰ ਨਹੀਂ ਉਹਨਾਂ ਵਾਸਤੇ ਉਹ ਗੰਨਾ ਇੱਕ ਸਾਲ ਦੀ ਫਸਲ ਆ ਉਹ ਉਹ ਦੱਸੋ ਕਿੱਥੋਂ ਫੱਪਦਾ ਉਹਤੇ 1 ਲੱਖ ਰੁਪਈਆ ਪ੍ਰਤੀ ਏਕੜ ਚਾਹੀਦਾ ਹੈਗਾ ਇਹ ਗੱਲਾਂ ਛੱਡੀਆਂ ਗਈਆਂ ਇਹਦੇ ਨਾਲ ਦੀ ਨਾਲ ਜਿਹੜਾ ਵਾ ਕੱਲਾ ਸਹਿਕਾਰੀ ਸੋਸਾਇਟੀਆਂ ਨੂੰ 6 ਮਹੀਨੇ ਕਿਸ਼ਤ ਲੈਣ ਦਾ ਜਿਹੜਾ ਵਾ ਉਹ ਗੱਲ ਕਹੀ ਗਈ ਆ ਪਰ ਇੱਥੇ ਟੋਟਲੀ ਕਰਜ਼ਾ ਕਿਸਾਨ ਤੇ ਖੇਤ ਮਜ਼ਦੂਰ ਦਾ ਮਾਫ਼ ਹੋਣਾ ਨਹੀਂ ਸੀ ਮਾਰੇ ਜਾਣੇ ਆ ਔਰ ਜਿੱਥੋਂ ਤੱਕ ਸਵਾਲ ਮਰਤਕਾਂ ਦਾ ਵਾ ਜਿਹੜੇ ਹੜਨਾ ਮਾਰੇ ਗਏ ਆ ਦੇਖੋ ਜਵਾਨ ਤੇ ਕਿਸਾਨ ਇੱਕੋ ਨਿਗਾਹ ਨਾਲ ਦੇਖੋ ਇਹ ਮੈਨ ਮੇਡ ਔਰ ਕੁਦਰਤੀ ਆਫਤਾਂ ਚ ਕਿਸਾਨਾਂ ਦੀ ਡੈਥ ਹੋਈ ਹੈ 1 ਕਰੋੜ ਰੁਪਇਆ ਉਹਦੇ ਪਰਿਵਾਰਕ ਜੀ ਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ ਇਹ 4 ਲੱਖ ਤਾਂ ਪਹਿਲੂ ਸੀਗਾ ਇਹ ਤਾਂ ਪਹਿਲਾਂ ਹੀ ਉਹਦੇ ਵਿੱਚ ਲਿਖਿਆ ਗਿਆ ਹੜ੍ਹਾਂ ਵਾਲੇ ਖਰਾਬੇ ਦੇ ਵਿੱਚ 4 ਲੱਖ ਦਿੱਤਾ ਜਾਣਾ ਇਹ ਤੋਂ ਪਹਿਲਾਂ ਵੀ ਦਿੱਤਾ ਜਾਂਦਾ ਸੀ ਇਹਦੇ ਨਾਲ ਦੀ ਨਾਲ ਜਿਹੜਾ ਘਰਾਂ ਦਾ ਨੁਕਸਾਨ ਜੋ ਵੀ ਹੋਇਆ ਉਹਦੇ ਤੇ ਕਹਿੰਦੇ ਐਸਟੀਮੇਟ ਲਾਵਾਂਗੇ ਠੀਕ ਆ ਪਰ ਜੇ ਇਹ ਕਹਿ ਦਿੰਦੇ ਵੀ ਜਿੰਨਾ ਵੀ ਕਿਸੇ ਘਰ ਦਾ ਨੁਕਸਾਨ ਹੋਇਆ ਹੋਊਗਾ ਉਹਨਾਂ ਪਰਪਾਈ ਕਰਾਂਗੇ ਤੇ ਗੱਲ ਸਾਫ਼ ਹੋ ਜਾਂਦੀ ਪਸ਼ੂਆਂ ਬਾਰੇ ਵੀ ਕੋਈ ਕੈਟਾਗਰੀ ਦਾ ਅਨਾਉਂਸਮੈਂਟ ਨਹੀਂ ਕੀਤਾ ਗਿਆ ਵੀ ਮੱਝ ਨੂੰ ਕਿੰਨਾ ਦਾਂਗੇ ਗਾਂ ਨੂੰ ਕਿੰਨਾ ਦਾਂਗੇ ਬੱਕਰੀਆਂ ਦਾ ਮੁਰਗੀਆਂ ਦਾ ਕੋਈ ਸਪੈਸੀਫਿਕ ਐਲਾਨ ਨਹੀਂ ਹੈ ਠੀਕ ਹੈ ਬੰਦਾ ਐਸਟੀਮੇਟ ਤਾਂ ਵਾ ਦੀਆ ਪਰ ਉਹਦਾ ਕੁਝ ਐਲਾਨ ਨਹੀਂ ਹੈਗਾਗਾ ਕਿ ਉਹ ਉਹ ਕਿਦਾਂ ਕਰਨਾ ਇਹ ਤੋਂ ਗਾਂ ਜਾਂ ਕਣਕ ਬੀਜਣੀ ਉਹਦੇ ਵਾਸਤੇ ਬੀਜ ਖਾਦ ਦਵਾਈ ਡੀਜ਼ਲ ਉਹ ਗੱਲਾਂ ਵੀ ਛੱਡੀਆਂ ਗਈਆਂ ਹੈਗੀਆਂ ਵਾ ਇਹਦੇ ਗਾਂ ਅਰੇ ਤੋਂ ਗਾਂ ਜਿਹੜਾ ਕਹਿਆ ਵੀ ਕੁਦਰਤੀ ਇਹ ਆਫਤ ਹੈਗੀ ਆ ਇਹ ਕੁਦਰਤੀ ਸ਼ਬਦ ਵਰਤ ਕੇ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਤੋਂ ਇਹ ਕੇਂਦਰ ਦੀ ਜ਼ਿੰਮੇਵਾਰੀ ਮੰਨਦੀ ਤੋਂ ਭੱਜ ਰਹੇ ਨੇ ਇੱਕ ਬੰਨੇ ਇਹਨਾਂ ਦੀ ਸਾਰੀ ਸਰਕਾਰ ਇਲਜ਼ਾਮ ਲਾ ਰਹੀ ਹੈ ਕੇਂਦਰ ਤੇ ਵੀ ਤੁਸੀਂ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਜਿਵੇਂ ਜਿਵੇਂ ਨਾਲ ਕਰਨਾ ਚਾਹੀਦਾ ਨਹੀਂ ਕੀਤਾ ਹੈਗਾ ਵਾ 14.11 ਲੱਖ ਕਿਊਬ ਦਾ ਜ਼ਿਕਰ ਤਾਂ ਮੰਤਰੀਆਂ ਨੇ ਖੁਦ ਮੁੱਖ ਮੰਤਰੀ ਨੇ ਕੀਤਾ ਸੀ ਉਹ ਗੱਲ ਵੀ ਕਹਿਣੀ ਚਾਹੀਦੀ ਸੀ ਵੀ ਪੰਜਾਬ ਦੇ ਡੈਮਾਂ ਤੇ ਸਾਡਾ ਕਬਜ਼ਾ ਹਵੇ ਕੱਲ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਵੀ ਸਾਨੂੰ ਅਧਿਕਾਰ ਦਿੱਤੇ ਜਾਣ ਔਰ ਜਿਹੜਾ ਮੈਨ ਮੇਡ ਆ ਮਨੁੱਖਾਂ ਦੀ ਨਗੇਲੀ ਕਰਕੇ ਜੋ ਕੁਝ ਹੈ ਉਹਦੇ ਤੇ ਵੀ ਮੁੱਖ ਮੰਤਰੀ ਸਾਹਿਬ ਚੁੱਪ ਰਹੇ ਨੇ ਔਰ ਜਿਹੜਾ ਇਹ ਗੱਲ ਕਹਿਣ ਚ ਕੀ ਹਰ ਸਿਭ ਹੀ ਆਉਣ ਵਾਲੇ ਸਮੇਂ ਵਿੱਚ ਜਿੱਥੋਂ ਸਰਕਾਰ ਦਾ 인ਫਰਾਸਟ੍ਰਕਚਰ ਦੀ ਗੱਲ ਕੀਤੀ ਉਹਨੂੰ ਦੁਰਸਤ ਕਰਾਂਗੇ ਇਹ ਗੱਲ ਨਹੀਂ ਵਿੱਚ ਜ਼ਿਕਰ ਜੋਗ ਆਈ ਪਿੱਕੀ ਜਿਹੜਾ ਕੁਦਰਤੀ ਬਹਾਵ ਆ ਸੜਕਾਂ ਰਹੀ ਭਾਰਤ ਮਾਲਾ ਯੋਜਨਾ ਰਹੀ ਉਹਨਾਂ ਦਾ ਔਰ ਵਿਸ਼ੇਸ਼ ਖਿਆਲ ਰੱਖਿਆ ਜਾਊਗਾ ਔਰ ਇਹਦੋਂ ਕਾ ਜਿੰਨੇ ਵੀ ਦਰਿਆਵਾਂ ਦੇ ਤੁਸੀ ਬੰਨਿਆ ਕੰਕਰੀਟ ਰਾਈ ਪੱਕੇ ਕਰਨ ਦਾ ਕੁਝ ਤਜਵੀਜ਼ ਲੈਂਦੇ ਤਾਂ ਕੁਝ ਸੈਂਟਰ ਕੋ ਮੰਗ ਕਰਦੇ ਵੀ ਇਸ ਢੰਗ ਨਾਲ ਗਾਹਾਂ ਵੀ ਬਰਸਾਤਾ ਹੋਣੀਆਂ ਰਹਿਣੀਆਂ ਨੇ ਔਰ ਗਾਹਾਂ ਪੰਜਾਬੀਆਂ ਦੀਆਂ ਫਸਲਾਂ ਔਰ ਨਸਲਾਂ ਹੜਾ ਨਾ ਨਾ ਮਰਦੇ ਇਹਦੇ ਬਾਰੇ ਵੀ ਮੁੱਖ ਮੰਤਰੀ ਸਾਹਿਬ ਨੇ ਕੁਝ ਨਹੀਂ ਬੋਲਿਆ ਹੈਗਾ ਔਰ ਸਾਡੀ ਜੜੀਆਂ ਸਾਡੀਆਂ ਮੰਗਾਂ ਨੇ ਉਹਦੀਆਂ ਮੰਗਾਂ ਤੋਂ ਮੁੱਖ ਮੰਤਰੀ ਸਾਹਿਬ ਕੋਸਾ ਦੂਰ ਨੇ 12 ਨੂੰ ਅਸੀਂ ਮੰਗ ਪੱਤਰ ਦੇਣਾ ਹੈਗਾ ਵਾ ਹਰੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਵੱਡੇ ਅੰਦੋਲਨ ਲਈ ਸਾਰਿਆਂ ਨੂੰ ਰਲ ਕੇ ਕਰਨ ਦੀ ਅਸੀਂ ਇੱਕ ਆਵਾਜ਼ ਦੇਣੇ ਆ ਤਿਆਰ ਰਹੋ 干了吧。